ਆ ਚੱਕਣਗੇ ਅੱਜ ਪਹਾੜਾਂ 'ਚ ਜਾ ਕੇ ਫੱਟੇ। ਇੱਕ ਸੌ ਵੀਹ ਕਿਲੋਮੀਟਰ ਦੇ ਸਫ਼ਰ ਦੇ ਅੰਦਰ ਅੰਦਰ ਟੂਲ ਨਿਕਲ ਗਏ। ਸਵੇਰ ਦੀ ਰੋਟੀ, ਨਾਰਕੰਡਾ, ਦੁਪਹਿਰ ਦੀ ਕਲਪਾ, ਰਾਤ ਦੀ ਕਾਵਾ। ਵਾਹ ਜੀ ਵਾਹ। ਇੰਟਰਸੈਪਟਰ ਵਾਲਾ ਨੇ ਬਾਹ ਪਾਇਆ ਹੋਇਆ ਪੂਰਾ, ਤੇ ਗੱਲ ਮੇਰੇ ਕਹਿਣੀ ਬਣਦੀ ਹੈ, ਚਾਰ ਭਾਈ ਚਾਰੋਂ ਤੁਹਾਰੀ ਹੋ।
ਹੈਲੋ, ਸਤਿ ਸ਼੍ਰੀ ਅਕਾਲ। ਫੇਰ ਦੁਬਾਰਾ ਤੋਂ ਆਪਾਂ ਮਿਲ ਰਹੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ, ਨਵੇਂ ਸਫ਼ਰ ਦੇ ਉੱਤੇ। ਇਸ ਵਾਰ ਸਫ਼ਰ ਦੇ ਵਿੱਚ ਬਹੁਤ ਕੁਝ ਨਵਾਂ ਹੋਣ ਵਾਲਾ ਹੈ, ਤੇ ਕਿਉਂਕਿ ਜਿਹੜੇ ਆਪਣਾ ਟੀਮ ਮੈਂਬਰਸ ਨੇ ਉਹ ਵੀ ਤਕਰੀਬਨ ਤਕਰੀਬਨ ਨਵੇਂ ਹੀ ਨੇ। ਉਹ ਆਪਣੇ ਪਟਿਆਲਾ ਗਰੁੱਪ ਦੇ ਨਾਲ ਇਸ ਵਾਰ ਆਪਾਂ ਟੂਰ ਪਲਾਨ ਕਰਿਆ ਹੈ। ਤੇ ਚੱਲਦੇ ਹਾਂ ਹੁਣ ਆਪਾਂ, ਤੁਹਾਨੂੰ ਪਹਿਲਾਂ ਇੱਕ ਸਰਪ੍ਰਾਈਜ਼ ਦਿੰਨੇ ਆ, ਉਹ ਦਿਖਾਉਂਦੇ ਆ। ਤੇ ਇਸ ਰਾਈਡ ਦੇ ਉੱਤੇ ਸਭ ਤੋਂ ਜੋ ਕਿ ਨਵੀਂ ਚੀਜ਼ ਹੈ, ਇਹ ਹੈ ਤੁਹਾਡੇ ਭਰਾ ਦੀ ਬਾਈਕ। ਤੁਹਾਡੇ ਪਿਆਰ ਸਦਕਾ ਤੇ ਵਾਹਿਗੁਰੂ ਦੀ ਮਿਹਰ ਸਦਕਾ ਆਪਾਂ ਬਾਈਕ ਕਲਾਸਿਕ ਤੋਂ ਇੰਟਰਸੈਪਟਰ ਛੇ ਸੌ ਪੰਜਾਹ ਸੀਸੀ 'ਚ ਅਪਡੇਟ ਹੋ ਚੁੱਕੇ ਆ। ਤੇ ਸੈਟਅਪ ਕੁਛ ਇਦਾਂ ਦਾ ਰਹਿਣ ਵਾਲਾ ਇਸ ਵਾਰ ਬਾਈਕ ਤੇ। ਸ਼ਟਲ ਬੈਗ ਥੋੜੇ ਔਖੇ ਜੇ ਸੈੱਟ ਕਰੇ ਨੇ, ਸਲੈਂਸਰ ਵਗੈਰਾ ਐਗਜ਼ੌਸਟ ਥੱਲੇ ਚੇਂਜ ਕਰੇ, ਕਿਉਂਕਿ ਇਸ 'ਚ ਐਗਜ਼ੌਸਟ ਦੂਜੇ ਆਉਂਦੇ, ਉੱਪਰ ਵਾਲੇ ਦੇਖੇ ਹੋਣੇ ਤੁਸੀਂ। ਬਾਕੀ ਜੋ ਰਾਈਡ ਹੈ ਬਹੁਤ ਜ਼ਿਆਦਾ ਅਰਲੀ ਮਾਰਨਿੰਗ ਰਾਈਡ ਹੈ ਇਹ। ਤਕਰੀਬਨ ਪੌਣੇ ਤਿੰਨ ਹੋਏ ਆ, ਤਿੰਨ ਸਾਢੇ ਤਿੰਨ ਵਜੇ ਅਸੀਂ ਨਿਕਲ ਜਾਣਾ ਪਟਿਆਲੇ ਤੋਂ ਉਰੇ। ਸਾਰੇ ਟੀਮ ਮੈਂਬਰ ਨੇ ਸ਼੍ਰੀ ਦੁੱਖਨਿਵਾਰਨ ਸਾਹਿਬ ਮਿਲਣਗੇ ਤੇ ਚੱਲਦੇ ਆ ਆਪਾਂ ਵੀ ਉਰੇ ਤੋਂ ਨਿਕਲਦੇ ਆ, ਉੱਥੇ ਟੀਮ ਮੈਂਬਰਸ ਨੂੰ ਜਾ ਕੇ ਮਿਲਦੇ ਆ।
ਇੱਕ ਭਰਾ ਤਾਂ ਆਪਣਾ ਉਰੀ ਵੇਟ ਕਰ ਰਿਹਾ, ਗੈਟ ਰੈਡੀ, ਨਾਲ ਹੀ ਵੱਜ ਗਈ ਸਲਫ, ਦੇਖ ਗਏ ਲਾਈਟਾਂ ਲੂਈਟਾਂ। ਆ ਜਾਓ। ਬਾਕੀ ਇੰਟਰੋਡਕਸ਼ਨ ਆਪਾਂ ਦਿਨ ਦੇ ਉਜਾਲੇ ਤੇ ਕਰਾਵਾਂਗੇ ਸਾਰੇ ਭਰਾਵਾਂ ਨਾਲ।
ਲੋ ਜੀ, ਗੋਬਿੰਦ ਭਾਜੀ ਆਪਣੇ ਪਹੁੰਚ ਚੁੱਕੇ ਨੇ ਆਪਣੀ ਡੋਮੀ ਤੇ। ਯੋ
ਯੋ, ਵਲੌਗਿੰਗ ਚੱਲ ਰਹੀ ਹੈ।
ਵਲੋਗਿੰਗ ਚੱਲ ਰਹੀ ਹੈ। ਹਿੰਦੀ ਵਲੋਗਿੰਗ ਇੱਧਰ ਹੋਏਗੀ, ਪੰਜਾਬੀ ਵਲੋਗਿੰਗ ਇੱਧਰ ਹੋਏਗੀ, ਮਿਕਸ ਹੋਏਗੀ, ਕਿਉਂਕਿ ਪੰਜਾਬੀ ਬੰਦੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਹਿੰਦੀ ਬੋਲਣ ਦੀ, ਪੰਜਾਬੀ ਆ ਹੀ ਜਾਂਦੀ ਹੈ।
ਮਿਕਸ ਹੋਏਗੀ, ਮਿਕਸ ਹੋਏਗੀ। ਉਹ ਹਿੰਦੀ ਜੀ
ਠੀਕ ਹੈ ਜੀ। ਬਾਕੀ ਤਿੰਨ ਆ ਗਈਆਂ ਬਾਈਕਾਂ, ਦੋ ਰਹਿ ਗਈਆਂ। ਭਾਈ ਕਿੱਦਾਂ ਕਿੱਦਾਂ ਰੇ ਸਹੀ ਹੋ ਕਿੱਦਾਂ? ਆ ਆ ਚੱਕਣਗੇ ਅੱਜ ਪਹਾੜਾਂ 'ਚ ਜਾ ਕੇ ਫੱਟੇ। ਇਹ ਬਾਤ, ਨਏ ਸ਼ੂਜ਼, ਨਈ ਜੈਕਟ, ਗੱਲਬਾਤ।
ਜੀ ਜਪਨ ਜੀ ਨਾਲ ਟੀਮ ਹੋ ਗਈ ਹੈ ਪੂਰੀ, ਤਿੰਨ ਇੰਟਰਸੈਪਟਰ, ਇੱਕ ਜੀਟੀ ਤੇ ਇੱਕ ਡੋਮੀਨਰ। ਇਹ ਵੈਸੇ ਛੇ ਸੌ ਪੰਜਾਹ ਤੋਂ ਉੱਪਰ ਦੀ ਗੱਲਬਾਤ ਹੈ ਇਹਦੀ ਵੀ ਪੂਰੀ। ਤੇ ਨਿਕਲਦੇ ਆਪਾਂ ਹੁਣ ਸ਼੍ਰੀ ਦੁੱਖਨਿਵਾਰਨ ਸਾਹਿਬ ਤੋਂ ਮੱਥਾ ਟੇਕ ਕੇ। ਮੈਂ ਤੇ ਕਮਲ ਵੀਰਾ ਮੱਥਾ ਟੇਕ ਆਏ ਸੀ, ਬਾਈ ਹੁਣਾਂ ਗਏ ਨੇ ਤੇ ਆਪਾਂ ਨਿਕਲਦੇ ਆ ਹੁਣ ਉਰੇ ਤੋਂ। ਬਾਕੀ ਬਾਈਕਾਂ ਬੂਈਕਾਂ ਆਪਾਂ ਦਿਨ ਚ ਇੱਕ ਵਾਰ ਦੁਬਾਰਾ ਦਿਖਾ ਦਾਂਗੇ ਤਸੱਲੀ ਬਖਸ਼, ਤੇ ਬਾਈਆਂ ਹੁਣਾਂ ਸਾਰਿਆਂ ਨਾਲ ਕਰਾਂਗੇ ਇੰਟਰੋਡਕਸ਼ਨ ਤੁਹਾਡੀ। ਆ ਬਾਈ ਆਪਣੇ ਡਾਕਟਰ ਸਾਹਿਬ ਨੇ, ਡੈਂਟਲ, ਲੋਕਾਂ ਦੇ ਦੰਦ ਦੁੰਦ ਕੱਢਦੇ ਨੇ।
ਡੈਂਟਿਸਟ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਚ ਕਰਨਾ ਰਾਈਡ ਸਾਡੀ ਅੱਜ। ਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਰਾਈਡ ਕਰਤੀ ਆਪਾਂ ਸ਼ੁਰੂ। ਚਾਰ ਵਜੇ ਦਾ ਟਾਈਮ ਸੋਚਿਆ ਸੀਗਾ ਕਿ ਚਾਰ ਵਜੇ ਰਾਈਡ ਸ਼ੁਰੂ ਕਰ ਦਾਂਗੇ, ਕਿਉਂਕਿ ਰਾਈਡ ਅੱਜ ਦੀ ਬਹੁਤ ਲੰਬੀ ਹੈ ਤੇ ਆਪਾਂ ਕਰ ਰਹੇ ਹਾਂ ਜੀ। ਵੈਸੇ ਚਲੋ ਪਤਾ ਚੱਲ ਹੀ ਜਾਣਾ ਤੁਹਾਨੂੰ। ਤੇ ਸਪੀਤੀ ਦਾ ਸਫ਼ਰ ਚਾਰ ਪੰਜ ਡੇ ਦਾ ਟੂਰ ਤਕਰੀਬਨ ਪਲਾਨ ਹੈਗਾ। ਤੇ ਚਾਰ ਵਜੇ ਆਪਾਂ ਪਟਿਆਲੇ ਤੋਂ ਚੱਲ ਪਏ ਹਾਂ ਤੇ ਤਕਰੀਬਨ ਰਾਤੀ ਚਾਰ ਪੰਜ, ਸ਼ਾਮੀ ਚਾਰ ਪੰਜ ਵਜੇ ਤੱਕ ਰਾਈਡ ਕਰਾਂਗੇ, ਦੇਖਦੇ ਕਿੱਥੇ ਤੱਕ ਪਹੁੰਚ ਹੁੰਦਾ। ਨਵੇਂ ਰਾਈਡਿੰਗ ਗੇਅਰਸ ਐ, ਨਵੀਂ ਰਾਈਡ ਤੇ ਸਵਾਦ ਹੀ ਕੁਛ ਅਲੱਗ ਆ ਰਿਹਾ। ਇੱਦਾਂ ਲੱਗ ਰਿਹਾ ਕਿ ਪਹਿਲੀ ਵਾਰ ਰਾਈਡ ਤੇ ਜਾ ਰਹੇ ਹਾਂ। ਤਕਰੀਬਨ ਦਸ ਕੁ ਮਿੰਟ ਦੀ ਰਾਈਡ ਹੋਈ ਹੈ ਹਜੇ, ਪਰ ਅੱਜ ਆਨੰਦ ਬਹੁਤ ਆਉਣ ਵਾਲਾ ਹੈ, ਬਹੁਤ ਆਨੰਦ ਆਉਣ ਵਾਲਾ ਰਾਈਡ ਕਰਕੇ। ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਲੋ ਜੀ ਹਿਮਾਚਲ 'ਚ ਐਂਟਰੀ ਹੋ ਗਈ ਹੈ ਵੱਡੇ ਵੱਡੇ ਖੱਡਿਆਂ ਦੇ ਨਾਲ। ਤਕਰੀਬਨ ਸਾਰੇ ਪਾਸੇ ਹੁਣ ਇੱਦਾਂ ਦੇ ਬੋਰਡ ਲੱਗ ਚੁੱਕੇ ਨੇ ਹਿਮਾਚਲ 'ਚ ਐਂਟਰੀ ਹੋਣ ਤੋਂ ਪਹਿਲਾਂ। ਹੰਡਰਡ ਕਿਲੋਮੀਟਰ ਦੀ ਰਾਈਡ ਤਕਰੀਬਨ ਕੰਪਲੀਟ ਹੋ ਗਈ ਤੇ ਦਿਨ ਨੂੰ ਹਜੇ ਚੜ੍ਹਿਆ ਨਹੀਂ ਹੈਗਾ। ਟਾਈਮ ਟੂਮ ਦਾ ਤਾਂ ਪਤਾ ਨਹੀਂ ਕਿੰਨਾ ਕੁ ਹੋਇਆ, ਕਿਉਂਕਿ ਰੁਕੇ ਬ੍ਰੇਕ ਹਜੇ ਲਈ ਨਹੀਂ ਕੋਈ। ਤੇ ਕੋਸ਼ਿਸ਼ ਇਹ ਹੈ ਅੱਠ ਸਾਢੇ ਅੱਠ ਤੋਂ ਪਹਿਲਾਂ ਸ਼ਿਮਲਾ ਕ੍ਰੋਸ ਕਰ ਲਈਏ। ਰਾਈਡਰ ਵਾਲੀ ਅੱਜ ਗੱਲਬਾਤ ਪੂਰੀ ਸਿਰਾ ਹੋਈ ਪਈ ਹੈ। ਵੈਸੇ ਰਾਈਡਰ ਸੋਹਣੇ ਗੇਅਰਸ ਦੇ ਨਾਲ ਹੀ ਲੱਗਦੇ ਨੇ, ਤਕਰੀਬਨ ਸਾਰਿਆਂ ਨੇ ਗੇਅਰ ਗੇਅਰ ਪਾਏ ਹੋਏ ਨੇ ਰਾਈਡਿੰਗ ਤੇ ਇੱਕ ਦੋ ਬੰਦੇ ਨਵੇਂ ਸ਼ੂਜ਼ ਵੀ ਲੈ ਕੇ ਆਏ ਹੋਏ ਆ, ਮੈਂ ਤੇ ਜੋਬਨ ਵੀਰਾ। ਚਲੋ ਸੇਫਟੀ ਉਹ ਆ, ਆਪਾਂ ਦੇਖੋ ਬਾਈਕਾਂ ਦੇ ਇੰਨੇ ਇੰਨੇ ਪੈਸੇ ਲਾਉਂਦੇ ਹਾਂ, ਘੁੰਮਦੇ ਫਿਰਦੇ ਇੰਨਾ ਇੰਨਾ ਪੈਟਰੋਲ ਲੱਗਦਾ, ਆਪਣੀ ਸੇਫਟੀ ਉਹ ਆ, ਇਸ 'ਚ ਕੋਈ ਨੁਕਸਾਨ ਤਾਂ ਹੈ ਨਹੀਂ ਦੇਖੋ। ਤੇ ਕੱਪੜੇ ਕੁੱਪੜੇ ਨਹੀਂ ਗੰਦੇ ਹੁੰਦੇ, ਆਮ ਆਪਾਂ ਉੱਧਰ ਨੋਰਮਲ ਕੱਪੜੇ ਪਾਈਏ, ਡੇਲੀ ਚੇਂਜ ਕਰਨੇ ਪੈਂਦੇ। ਇੱਕ ਦੋ ਰਾਈਡਿੰਗ ਜੈਕਟ ਲਿੱਤੀ ਹੋਵੇ ਟੂਰ 'ਤੇ, ਸਾਰਾ ਟੂਰ ਨਿਕਲ ਜਾਂਦਾ। ਅੱਜ ਪਟਿਆਲਾ ਬਾਈਕਰ ਗਾਹ ਪਾਉਣਗੇ ਹਿਮਾਚਲ ਦੀਆਂ ਸੜਕਾਂ ਤੇ। ਇੱਕ ਦੋ ਤਿੰਨ, ਤਿੰਨਾਂ ਨੇ ਡੀਵੀ ਕਿਲਰ ਨਹੀਂ ਪਾਏ, ਪੂਰਾ ਰਾੜ ਪਾਇਆ ਹੋਇਆ ਸਵੇਰੇ ਸਵੇਰੇ ਪਹਾੜਾਂ ਦੇ ਵਿੱਚ ਨਿਰਨੇ ਕਾਲਜੇ।
ਤੇ ਮੇਰਾ ਥੋੜਾ ਆਰਸੀ ਉਰਸੀ ਦਾ ਇਸ਼ੂ ਸੀਗਾ, ਤਾਂ ਆਪਾਂ ਸੇਫਟੀ ਲਈ ਲਾ ਲਏ ਸੀਗੇ। ਬਾਕੀ ਇਹਨਾਂ ਨਾਲ ਰਲ ਕੇ ਜਿਹੋ ਜਿਹੀ ਇਹਨਾਂ ਦੀ ਆਵਾਜ਼ਾਂ ਸੁਣ ਰਹੇ ਆ, ਮੈਨੂੰ ਵੀ ਲੱਗਦਾ ਕੱਢਣੇ ਹੀ ਪੈਣੇ ਨੇ ਡੀਵੀ ਕਿਲਰ। ਉਹ ਸਾਹਮਣੇ ਦੇਖੋ ਜੀ ਕਿੱਦਾਂ ਪਹਾੜ ਦੇ ਉੱਪਰ ਬੱਦਲ ਜਿਹਾ ਬਣਿਆ ਹੋਇਆ। ਐਦਾਂ ਦੇ ਨਜ਼ਾਰੇ ਪਹਾੜਾਂ 'ਚ ਦਿਖ ਸਕਦੇ ਨੇ। ਇੱਕ ਦੋ ਤਿੰਨ ਚਾਰ। ਇੱਕ ਸੌ ਵੀਹ ਕਿਲੋਮੀਟਰ ਦੇ ਸਫ਼ਰ ਦੇ ਅੰਦਰ ਅੰਦਰ ਟੂਲ ਨਿਕਲ ਗਏ। ਬਾਈ ਦਾ ਮਗਰਾਟ ਮਗਰੂਟ ਲੱਗਦਾ ਪਿਆ। ਛੋਟੀ ਜਿਹੀ ਬ੍ਰੇਕ ਤੋਂ ਬਾਅਦ ਰਾਈਡ ਦੁਬਾਰਾ ਸੋਲਨ ਤੋਂ ਕਰਤੀ ਹੈ ਸ਼ੁਰੂ। ਤੇ ਯਾਰ ਵੈਦਰ ਬਹੁਤ ਘੈਂਟ ਹੋਇਆ ਵਾ, ਹਲਕੀ ਹਲਕੀ ਨਾ ਠੰਡ ਵੀ ਲੱਗ ਗਈ ਲੱਗਣ, ਤੇ ਦਿਨ ਜਾ ਚੜ੍ਹ ਜੂਗਾ ਫੇਰ ਹੋ ਜੂਗਾ ਓਕੇ ਕੰਮ। ਤੇ ਆਹ ਪੁਲ ਨਵਾਂ ਜਿਹਾ ਹੀ ਬਣਿਆ ਲੱਗਦਾ, ਕਿਉਂਕਿ ਪਹਿਲਾਂ ਥੱਲੇ ਰੇਲਵੇ ਦੀਆਂ ਲਾਈਨਾਂ ਨੇ ਇਹਦੇ, ਕਈ ਵਾਰ ਲੰਘੇ ਆ ਉਰੇ ਤੋਂ। ਨਿਰਣੇ ਕਾਲਜੇ ਬੱਦਲਾਂ ਦੇ ਵਿੱਚ ਘੁੰਮਣ ਦਾ ਵੀ ਇੱਕ ਅਲੱਗ ਹੀ ਮਜ਼ਾ ਹੈ। ਬਸ ਸ਼ਿਮਲਾ ਕ੍ਰੋਸ ਕਰਕੇ ਰੁਕਾਂਗੇ ਬ੍ਰੇਕਫਾਸਟ ਲਈ, ਸਵੇਰ ਦੀ ਰੋਟੀ ਨਾਰਕੰਡਾ, ਦੁਪਹਿਰ ਦੀ ਕਲਪਾ, ਰਾਤ ਦੀ ਕਾਜ਼ਾ। ਵਾਹ ਜੀ ਵਾਹ। ਪਹੁੰਚਣਾ ਨਹੀਂ ਵੈਸੇ ਅਸੀਂ ਕਾਜ਼ਾ, ਕਿਉਂਕਿ ਅਸੀਂ ਜਾਣਾ ਥੋੜਾ ਇੰਜੋਏ ਕਰਦੇ ਹੋਏ, ਰਸਤੇ 'ਚ ਘੁੰਮਦੇ ਫਿਰਦੇ ਹੋਏ, ਚਿੱਲ ਕਰਦੇ ਹੋਏ ਪੂਰਾ। ਵੈਸੇ ਸ਼ਿਮਲੇ ਤੱਕ ਹੀ ਹੈ ਕਿ ਨੋਨ ਸਟਾਪ ਚੱਲਾਂਗੇ, ਉਸ ਤੋਂ ਬਾਅਦ ਆਪਾਂ ਜਿਵੇਂ ਵੀ ਸਾਨੂੰ ਚੰਗਾ ਵਿਊ ਲੱਗੇਗਾ ਰੁਕਾਂਗੇ, ਕੈਪਚਰ ਕਰਾਂਗੇ ਵਿਊ ਨੂੰ। ਤਕਰੀਬਨ ਸੱਤ ਕੁ ਵਜੇ, ਪਰ ਸ਼ਿਮਲੇ ਸ਼ਹਿਰ 'ਚ ਬਹੁਤ ਜ਼ਿਆਦਾ ਜਾਮ ਹੈ। ਇਸੀ ਟਾਈਮ ਇੰਨਾ ਜਾਮ ਹੈ ਤਾਂ ਦਿਨ 'ਚ ਕਿਆ ਹਾਲ ਹੋਏਗਾ। ਟ੍ਰੈਫਿਕ ਦੇ ਜਾਮ ਤੋਂ ਬਚਣ ਕਰਕੇ ਹੀ ਆਪਾਂ ਜਲਦੀ ਨਿਕਲੇ ਸੀਗੇ ਕਿ ਸ਼ਿਮਲਾ ਕ੍ਰੋਸ ਕਰ ਲਈਏ ਟਾਈਮ ਨਾਲ। ਨਾਲੇ ਕੋਈ ਗੱਲ ਮਜ਼ਾਕ ਮਜ਼ਾਕ 'ਚ ਕਹੀ ਸੀਗੀ ਕਿ ਸਵੇਰ ਦਾ ਨਾਸ਼ਤਾ ਸਿੱਧਾ ਨਾਰਕੰਡਾ ਕਰਾਂਗੇ, ਬੰਦੇ ਲੱਗਦਾ ਸੀਰੀਅਸ ਹੀ ਲੈ ਗਏ, ਕਿਉਂਕਿ ਤਕਰੀਬਨ ਪੈਂਤੀ ਤੀਹ ਪੈਂਤੀ ਕਿਲੋਮੀਟਰ ਰਹਿ ਗਿਆ ਉਰੇ ਤੋਂ ਨਾਰਕੰਡਾ। ਜਿਸ ਹਿਸਾਬ ਨਾਲ ਖਿੱਚਿਆ ਹੋਇਆ ਬਾਈ ਨੇ ਅੱਗੇ ਮੋਟਰਸਾਈਕਲ ਜੋਨ ਬਾਈ ਨੇ ਆਪਣੇ ਨੇ, ਮੈਨੂੰ ਨਹੀਂ ਲੱਗਦਾ ਰੁਕਣ ਰੱਖਣ ਦੀ ਕੋਈ ਸਾਰ ਹੈ।
ਲੋ ਜੀ, ਫਾਈਨਲੀ ਪਹਿਲਾ ਮੀਲ ਦਾ ਸਟਾਪ ਹੋ ਗਿਆ। ਪਤਾ ਨਹੀਂ ਹੁਣ ਕਿੰਨੇ ਲੇਟ ਕਰਾਇਆ ਬਈ, ਉਰੇ ਰੁਕਾਇਆ ਤਕਰੀਬਨ ਤਕਰੀਬਨ ਸਾਢੇ ਪੰਜ ਘੰਟਿਆਂ ਬਾਅਦ। ਤੇ ਇਹ ਜੀ ਆਪਣਾ ਲਾਈਨ ਅਪ। ਇਹ ਜੋਬਨ ਭਾਜੀ ਆਪਣੇ ਮਹਾਰਾਸ਼ਟਰ ਤੋਂ ਆਏ ਨੇ ਚਲਾ ਕੇ ਸਿੱਧਾ। ਇਹ ਇਹਨਾਂ ਦੀ ਬਾਈਕ ਇੰਟਰਸੈਪਟਰ, ਇਹ ਮੇਰਾ ਇੰਟਰਸੈਪਟਰ, ਇਹ ਆਪਣੇ ਕਮਲ ਭਾਜੀ ਜੀਟੀ ਕੰਟੀਨੈਂਟਲ ਦੇ ਇੰਟਰਸੈਪਟਰ ਵਨ ਮੋਰ, ਉਹ ਆਪਣੇ ਜੋਨ ਭਾਜੀ ਦਾ ਤੇ ਭਾਜੀ ਉਹਨਾਂ ਦਾ ਡੋਮੀਨਰ।
ਤੇ ਤਕਰੀਬਨ ਵੈਸੇ ਚਾਰ ਪੰਜ ਘੰਟੇ ਹੀ ਹੋਏ ਨੇ ਚੱਲੇ ਨੂੰ ਘਰੇ, ਪਰ ਐਦਾਂ ਲੱਗ ਰਿਹਾ ਖਾਸੇ ਦਿਨ ਹੋ ਗਏ, ਖਾਸੇ ਦਿਨਾਂ ਦੇ ਭੁੱਖੇ ਆ, ਦੋ ਤਿੰਨ ਦਿਨਾਂ ਦੇ।
ਉਹ ਰਸਤੇ ਨੇ ਬਹੁਤ ਤੋੜਿਆ ਨਾ।
ਹਾਂ, ਥੋੜਾ ਪੈਚ ਵਿੱਚ ਰੋਡ ਬਹੁਤ ਖਰਾਬ ਸੀਗਾ ਸ਼ਿਮਲੇ ਦੇ ਨੀਅਰ ਅਬਾਊਟ। ਚਲੋ ਹੁਣ ਕੁਝ ਖਾਣੇ ਪੀਣੇ ਆ ਤੇ ਆਰਾਮ ਕਰਦੇ ਆ ਪੰਦਰਾਂ ਵੀਹ ਮਿੰਟ ਉਰੇ। ਹਜੇ ਚੱਲਿਆ ਨੂੰ ਥੋੜਾ ਹੀ ਸਫ਼ਰ ਨਿਕਲਿਆ, ਪਰ ਦਿੱਕਤਾਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਗਈਆਂ। ਬਾਈ ਦਾ ਸ਼ੋਕਰ ਨਿਕਲ ਗਿਆ, ਵਾਸ਼ਰ ਕਿਤੇ ਗਿਰ ਗੁਰ ਗਈ, ਕੋਈ ਨਹੀਂ। ਤੇ ਗੋਬਿੰਦ ਵੀਰੇ ਦੇ ਲੋਹੇ 'ਚ ਥੋੜ੍ਹੀ ਜਿਹੀ ਦਿੱਕਤ ਆ ਰਹੀ, ਜਿਸ ਕਰਕੇ ਮੈਂ ਤੇ ਗੋਬਿੰਦ ਵੀਰਾ ਹੁਣ ਜਾਵਾਂਗੇ ਅੱਗੇ, ਤੇ ਤਿੰਨ ਜਣੇ ਬਾਈ ਹੁਣ ਉਰੇ ਵੇਟ ਕਰਨਗੇ, ਕਿਉਂਕਿ ਅੱਗੇ ਵੀ ਸੜਕ 'ਤੇ ਹੀ ਖੜ੍ਹਨਾ ਪੈਣਾ। ਇਹਨੇ ਵੀਹ ਪੱਚੀ ਮਿੰਟ ਬੈਠ ਕੇ ਸਾਡੇ ਪਿੱਛੇ ਪਿੱਛੇ ਆ ਜਾਣਗੇ ਇਹ। ਤੇ ਨਿਕਲਦੇ ਹੁਣ ਅਸੀਂ ਉਰੇ ਤੋਂ। ਆ ਛੋਟਾ ਜਿਹਾ ਪਿੰਡ ਆ, ਉਰੇ ਮਿਲ ਗਿਆ ਹਿਸਾਬ ਕਿਤਾਬ ਸਾਰਾ, ਮਾੜਾ ਜਿਹਾ ਸੱਟ ਮਾਰ ਕੇ ਸੈੱਟ ਕਰ ਦੇਣਗੇ, ਲੀਕੇਜ ਤਾਂ ਨਹੀਂ ਹੈਗੀ। ਤੇ ਬਾਈ ਦਾ ਜੁਗਾੜ ਪਾਣੀ ਦਾ ਅਸੀਂ ਆਪੇ ਕਰ ਲਾਂਗੇ, ਐਲਕੀ ਖੋਲ ਕੇ ਤੇ ਫਿੱਟ ਹੋ ਜੂ ਬਸ। ਇਹ ਸਾਹਮਣੇ ਸ਼ਹਿਰ ਹੈ ਜੀ ਨਾਰਕੰਡਾ, ਹੈ ਛੋਟਾ ਜਿਹਾ ਪਰ ਸੋਹਣਾ ਬਹੁਤ ਹੈ। ਹਾਥੂ ਪੀਕ ਨਾਮ ਦੀ ਜਗ੍ਹਾ ਉਰੇ ਉੱਪਰ ਅਲਟੀਮੇਟ ਵਿਊ ਨੇ ਜਿੱਥੋਂ ਦਿਖਦੇ। ਇੱਕ ਅੱਧੇ ਦੋ ਦਿਨ ਦਾ ਟ੍ਰਿਪ ਹੋਵੇ ਤੁਸੀਂ ਉਰੇ ਵੀ ਆ ਜਾ ਕੇ ਆ ਕੇ ਨਜ਼ਾਰੇ ਲੈ ਸਕਦੇ ਹੋ ਪਹਾੜਾਂ ਦੇ, ਠੰਡ ਦੇ। ਵਿੰਟਰ 'ਚ ਸਨੋ ਵੀ ਹੁੰਦੀ ਹੈ, ਪੂਰਾ ਓਕੇ ਘੈਂਟ ਕੰਮ ਹੁੰਦਾ। ਪਰ ਨਿੱਕਾ ਜਿਹਾ ਹੀ ਆ ਸਾਹਮਣੇ ਨਾਰਕੰਡਾ, ਨਾਲ ਹੀ ਨਾਰਕੰਡਾ ਖਤਮ ਹੋ ਜਾਂਦਾ। ਇੰਟਰਸੈਪਟਰ ਵਾਲਿਆਂ ਨੇ ਗਾਹ ਪਾਇਆ ਹੋਇਆ ਪੂਰਾ, ਤੇ ਗੱਲ ਉਰੇ ਕਹਿਣੀ ਬਣਦੀ ਹੈ, ਚਾਰ ਭਾਈ ਚਾਰੋਂ ਤਬਾਹੀ। ਜਿਵੇਂ ਦੀਆਂ ਆਵਾਜ਼ਾਂ ਸੁਣਾ ਰਿਹਾ, ਮੂਡ ਮੇਰਾ ਵੀ ਪੂਰਾ ਬਣਿਆ ਹੋਇਆ ਕਿ ਡੀਵੀ ਕਿਲਰ ਖੋਲ ਹੀ ਦੇਵਾਂ, ਗਾਹ ਪਾਈਏ ਪੂਰਾ। ਚਲੋ ਕੱਲ ਸਵੇਰੇ ਬਣਾਉਂਦੇ ਆ ਮੂਡ, ਅੱਜ ਦੀ ਰਾਈਡ ਆਪਾਂ ਸ਼ਾਂਤਮਈ ਢੰਗ ਨਾਲ ਕਰਾਂਗੇ ਤੇ ਕੱਲ ਨੂੰ ਪਾਇਆ ਜਾਏਗਾ ਖੋਰੂ ਖੋਰੂ ਪੱਤੀ ਖੋਰੂ ਪੰਤੀ ਖੋਰੂ ਪੰਤੀ। ਲੋ ਜੀ, ਨਜ਼ਾਰੇ ਆਣੇ ਸ਼ੁਰੂ ਹੋ ਗਏ ਨੇ ਨਾਰਕੰਡਾ ਕ੍ਰੋਸ ਕਰਕੇ। ਜਿੱਦਾਂ ਦਾ ਮੌਸਮ ਕਰਿਆ ਪਾਸ, ਆਨੰਦ ਆ ਰਿਹਾ, ਆਨੰਦ ਲੈ ਰਹੇ ਆ। ਲੋ ਜੀ, ਇਹ ਉਰੇ ਦਾ ਵਿਊ ਨਾਰਕੰਡਾ ਕ੍ਰੋਸ ਕਰਕੇ, ਜਿਹਨੂੰ ਆਪਾਂ ਫਸਟ ਵਿਊ ਕਹਿ ਸਕਦੇ ਹਾਂ, ਨਜ਼ਾਰੇਦਾਰ। ਅੰਦਰ ਦੀਆਂ ਭਾਵਨਾਵਾਂ ਬਾਹਰ ਆਉਣ ਲੱਗ ਗਈਆਂ। ਓਏ ਓਏ,
ਪਰਲੀ ਸਾਈਡ ਤੋਂ ਜਾ ਕੇ ਸੀਟ ਤੇ ਢਾਂਕ ਲਾਣੀ ਹੈ ਬਸ।
ਤੁਹਾਡੇ ਵੱਲ ਮੂੰਹ ਕਰਕੇ
ਨਹੀਂ, ਉੱਧਰ ਮੂੰਹ ਵੈਲੀ ਵੱਲ।
ਦੇਖੋ ਜੀ, ਟੇਕ ਲੱਗਦਾ ਕਈ ਹੋਣਗੇ, ਇੱਕ ਬਾਈ ਨੇ ਤਾਂ ਕਰਤੀ ਗਲਤੀ, ਇਹਨਾਂ ਨੂੰ ਲਿਖ ਕੇ ਦੇਣਾ ਪੈਣਾ ਕੀ ਕੁਛ ਕਰਨਾ ਹੈ। ਖੱਬੇ ਹੱਥ ਰਸਤਾ ਗਿਆ ਮੰਡੀ, ਕੁੱਲੂ, ਜਲੋਰੀ ਪਾਸ ਹੋ ਕੇ, ਤੇ ਆਪਾਂ ਜਾਣਾ ਸਿੱਧਾ। ਪਹਿਲਾ ਸ਼ਹਿਰ ਰਾਮਪੁਰ ਆਊਗਾ, ਉਸ ਤੋਂ ਬਾਅਦ ਕਲਪਾ ਆਊਗਾ। ਕੈਰਿਕ ਕੈਰਿਕ ਦੋ ਸੌ ਪਚਵੰਜਾ ਕਿਲੋਮੀਟਰ। ਕੈਰਿਕ ਹੈ ਜੋ ਉੱਥੇ ਇੰਡੀਆ ਤੇ ਚਾਈਨਾ ਦਾ ਬਾਰਡਰ ਹੈ, ਤੇ ਪਾਸ ਵਗੈਰਾ ਬਣਾ ਕੇ ਫੇਰ ਉੱਧਰ ਦੀ ਐਂਟਰੀ ਫੇਰ ਹੁੰਦੀ ਹੈ। ਉਹ ਐਨ ਸਿਰੇ ਲੱਗਿਆ ਹੋਇਆ ਕੰਮ ਚਾਈਨਾ ਬਾਰਡਰ ਦੇ ਲਾਗੇ ਜਾ ਕੇ। ਉਹ ਨੀਚੇ ਹੀ ਸਤਲੁਜ ਦਰਿਆ, ਉਹਦੇ ਕੰਢੇ ਕੰਢੇ ਹੀ ਆਪਾਂ ਅੱਗੇ ਨੂੰ ਹੁਣ ਚੱਲਣਾ। ਥ੍ਰੀ ਐਕਸ ਤੇ ਕਲਾਟੀ ਫਟਣ ਲੱਗ ਗਈ ਤੇ ਭਰਾ ਹੁਣਾਂ ਵੀ ਆ ਗਏ ਨੇ। ਯੋ ਗੱਲਬਾਤ ਪਹਿਲਾਂ ਪੂਰੀਆਂ ਪਾਉਂਦੇ ਨੇ, ਅੱਧੀਆਂ ਵੀ ਨਹੀਂ। ਤੇ ਆ ਨੀਚੇ ਆਪਣੇ ਆ ਗਿਆ ਜੀ ਦਰਿਆ ਸਤਲੁਜ, ਤੇ ਸਤਲੁਜ ਦੀਆਂ ਜੜ੍ਹਾਂ ਵੱਲ ਨੂੰ ਹੀ ਜਾਣਾ ਆਪਾਂ। ਖਾਸੀ ਤਬਾਹੀ ਮਚਾਈ ਹੈ ਇਸ ਵਾਰ ਤਾਂ ਪੰਜਾਬ 'ਚ ਦਰਿਆਵਾਂ ਨੇ, ਪਰ ਉਰੇ ਮਾਹੌਲ ਘੱਟ ਹੀ ਲੱਗ ਰਿਹਾ, ਪਾਣੀ ਪੂਣੀ ਉਰੇ ਤਾਂ ਥੋੜ੍ਹਾ ਹੀ ਲੱਗ ਰਿਹਾ ਉਸ ਹਿਸਾਬ ਨਾਲ। ਕੁਛ ਇਹ ਹੈ ਕਿ ਪੰਦਰਾਂ ਵੀਹ ਦਿਨ ਮਹੀਨੇ ਕੁ ਪੁਰਾਣੀ ਗੱਲ ਸੀਗੀ। ਚਲੋ ਬਾਬਾ ਸੁੱਖ ਰੱਖੇ। ਬੋਡੀ ਨੂੰ ਹਾਈਡਰੇਟ ਰੱਖਣ ਲਈ ਗੰਨੇ ਗੁੰਨੇ ਦਾ ਰਸ ਪੀ ਲੈਂਦੇ ਹਾਂ। ਵੈਸੇ ਮੌਸਮੀ ਦਾ ਉਹਦਾ ਜੂਸ ਪੀਣ ਦਾ ਮਨ ਸੀਗਾ, ਉਹ ਕੋਈ ਮਿਲੀ ਨਹੀਂ, ਫਿਰ ਉਰੇ ਹੀ ਲਾਇਆ ਸਟੋਪੇਜ। ਬਾਬਾ ਜੀ ਨੱਬੇ ਸੌ ਤੇ ਲਾ ਕੇ ਫੜਿਆ ਤੁਹਾਨੂੰ,
ਆ ਜਿਹੜਾ ਸਟੈਪ ਸੀਗਾ।
ਦੱਸਤਾ ਰਿਹਾ ਨੱਬੇ ਸੌ ਤੇ ਲਾ ਕੇ ਜਾ ਕੇ ਫਿਰ ਫੜਿਆ।
ਇਹ ਭਾਈ ਕਹਿਣਾ ਉਹ ਸੱਚ।
ਸ਼ਿਮਲੇ ਤੋਂ ਬਾਅਦ ਜਿਹੜਾ ਵੱਡਾ ਸ਼ਹਿਰ ਆਉਂਦਾ ਰਾਮਪੁਰ ਆਉਂਦਾ, ਆਹ ਸਾਰਾ ਦੇਖੋ ਸ਼ਹਿਰ ਵਸਿਆ ਹੋਇਆ। ਉਹ ਬਾਈ ਜੀ ਤਗੜਾ ਹੀ ਕੰਮ ਹੋਇਆ ਵਾ ਲੈਂਡ ਸਲਾਈਡ ਵਾਲਾ ਕੰਮ ਕੁੰਮ ਚੱਲ ਰਿਹਾ, ਲੰਘਣ ਲਈ ਔਖੇ ਸੌਖੇ ਰਾਹ ਬਣਾਈ ਜਾ ਰਹੇ ਨੇ, ਪਰ ਉੱਪਰੋਂ ਪਹਾੜ ਆਈ ਜਾ ਰਿਹਾ। ਕਿਆ ਕੰਡੀਸ਼ਨ ਹੋਈ ਪਈ ਹੈ ਯਾਰ ਉਹਦੇ ਰੋਡ ਦੀ। ਹਜੇ ਇੱਕ ਅੱਗੇ ਹੋਰ ਆਣੀ ਹੈ ਲੈਂਡ ਸਲਾਈਡ, ਇੱਥੇ ਪਿਛਲੇ ਚਾਰ ਪੰਜ ਸਾਲਾਂ ਤੋਂ ਲੱਗਿਆ, ਨਿਗਲ ਸੁਗਾਰੀ ਕੁਛ ਇੱਦਾਂ ਦਾ ਨਾਮ ਹੈ ਜਗ੍ਹਾ ਦਾ। ਪਿਛਲੇ ਸਾਲ ਜਦੋਂ ਆਏ ਸੀ ਛੇ ਘੰਟੇ ਸਾਡੇ ਉੱਥੇ ਲੱਗ ਗਏ ਸੀਗੇ ਟ੍ਰੈਫਿਕ ਜਾਮ ਕਰਕੇ। ਇਸ ਵਾਰ ਦੇਖਦੇ ਕਿੱਦਾਂ ਦਾ ਮਾਹੌਲ ਮਿਲਦਾ ਉੱਧਰ। ਫਿਲਹਾਲ ਉਰੇ ਟ੍ਰੈਫਿਕ ਟਰੂਫਿਕ ਦਾ ਘੱਟ ਹੀ ਹੈ ਇਸ ਵਾਰ। ਬੜਾ ਲੰਬਾ ਪਾਸ ਆ ਯਾਰ ਇਹ ਤਾਂ, ਅੱਗੇ ਗੱਡੀਆਂ ਪਾਊਡਰ ਲਾਣਗੀਆਂ। ਆਹਾ ਹਾ ਹਾ ਹਾ, ਕਿਆ ਬਾਤ ਹੈ। ਹੂੰ ਹੂੰ ਓਏ ਹੋਏ, ਇੱਕ ਮਰੂਤੀ ਜਾ ਰਹੀ ਹੈ। ਉਹ ਆ ਰਹੇ ਮੇਰੇ ਭਰਾ ਡਸਟ ਦਾ ਸੀਨਾ ਚੀਰਦੇ ਹੋਏ। ਜਿੱਥੇ ਥੋੜਾ ਮੋਟਾ ਸਾਫ਼ ਰੋਡ ਮਿਲ ਜੇ, ਮੁੰਡੇ ਪੂਰੇ ਭਜਾਉਂਦੇ ਨੇ, ਪਰਵਾਹ ਨਹੀਂ ਮੰਨਦੇ ਪਹਾੜਾਂ ਪੂੜਾਂ ਦੀ। ਤਕਰੀਬਨ ਕੀ ਮੋੜ ਤੇ ਸੱਠ ਕਦੇ ਆ ਜਾਂਦਾ, ਉੱਦਾਂ ਅੱਸੀ ਨੱਬੇ ਲਾਈ ਜਾਂਦੇ ਨੇ, ਖਿੱਚੀ ਜਾਂਦੇ ਨੇ ਕੰਮ। ਛੇ ਸੌ ਪੰਜਾਹ ਤੇ ਡੋਮੀਨਰ ਦਾ ਪੂਰਾ ਲੁਤਫ ਉਠਾਇਆ ਜਾ ਰਿਹਾ ਹੈ। ਆਹ ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਵਾਹ, ਇੱਦਾਂ ਦਾ ਪਿਆਰ ਮਿਲਦਾ ਰਵੇ ਤਾਂ ਪਹਾੜਾਂ 'ਚ ਘੁੰਮਦੇ ਰਹੀਏ ਭਰਾਵਾਂ ਦੇ ਨਾਲ। ਇੱਕ ਚੋਬਰ ਲੰਘਿਆ ਹੋਇਆ ਅੱਗੇ ਕਿਤੇ। ਹਾਂ ਹਾਂ ਆਹ ਦੇਖੋ, ਆਹ ਦੇਖੋ, ਪਰਵਾਹ ਨਹੀਂ ਮੰਨਦੇ ਕਿ ਪਹਾੜਾਂ 'ਚ ਚੱਲ ਰਹੇ ਹਾਂ, ਅੱਠ ਦਸ ਹਜ਼ਾਰ ਫੁੱਟ ਦੇ ਉੱਤੇ ਚੱਲ ਰਹੇ ਹਾਂ, ਥੱਲੇ ਡੂੰਘੀਆਂ ਖਾਈਆਂ, ਕੋਈ ਪਰਵਾਹ ਨਹੀਂ, ਪਾਇਆ ਪਿਆ ਗਾ ਨਹੀਂ, ਉਹ ਜ਼ਿੰਦਗੀ ਤਾਂ ਯਾਰ ਜਿਉਂਦੇ ਨੇ। ਟੀ ਬ੍ਰੇਕ ਵੱਜ ਚੁੱਕੀ ਹੈ, ਚਾਰ ਵਜੇ ਦਾ ਟਾਈਮ। ਬਾਈਕਾਂ ਬਾਈਕਾਂ ਲੱਗ ਗਈਆਂ ਉੱਧਰ, ਬਾਈ ਬਣਾ ਰਿਹਾ ਚਾਹ। ਦੇਖੋ ਨਿੱਕੀ ਜਿਹੀ ਦੁਕਾਨ ਸੀ ਜਿੱਥੇ ਆਪਾਂ ਚਾਹ ਤੇ ਆਮਲੇਟ ਊਮਲੇਟ ਖਾਧਾ, ਪਰ ਬਾਈ ਦਾ ਦਿਲ ਵੱਡਾ ਸੀਗਾ, ਸਾਨੂੰ ਫਰੂਟ ਵਗੈਰਾ ਦਿੱਤੇ ਨੇ ਖਾਣ ਨੂੰ ਨਾਲ ਐਕਸਟਰਾ। ਕਿਉਂ ਜੀ?
ਸੋ ਨੈਚੁਰਲ ਨਿਰੋਆ।
ਆ ਭਾਜੀ ਇੰਗਲੈਂਡ ਤੋਂ ਆਏ ਨੇ, ਵਿੱਚ ਵਿੱਚ ਉੱਥੇ ਥੋੜਾ ਚੱਲ ਜਾਂਦੀ ਹੈ ਟੋਨ ਇਹਨਾਂ ਦੀ। ਦੇਵਭੂਮੀ ਕਿੰਨੌਰ ਮੇ ਜ਼ਿਲ੍ਹੇ ਮੇਂ ਆਪਕਾ ਸਵਾਗਤ ਹੈ। ਪਿਛਲੇ ਤਕਰੀਬਨ ਦੋ ਢਾਈ ਕਿਲੋਮੀਟਰ ਤੋਂ ਇੱਦਾਂ ਹੀ ਰੋਡ ਤੇ ਗੱਡੀਆਂ ਲੱਗੀਆਂ ਹੋਈਆਂ ਨੇ, ਤੇ ਉਹ ਮਕਾਨ ਜਿਹੇ ਦਿਖ ਰਹੇ ਹੁਣ ਸਾਹਮਣੇ, ਤੇ ਉੱਥੇ ਤੱਕ ਤਕਰੀਬਨ ਬੰਦ ਆ ਰੋਡ। ਪਿੱਛੇ ਇੱਧਰੋਂ ਸਾਰੀ ਗੱਡੀਆਂ ਗੱਡੀਆਂ ਲੱਗੀਆਂ। ਨਿਕਲ ਸਗਾਰੀ ਨਾਮ ਦੀ ਜਗ੍ਹਾ ਕੁਛ ਇੱਦਾਂ ਦੀ, ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਲਗਾਤਾਰ ਜਾਮ ਹੈ। ਤੇ ਬਾਈਕਾਂ ਉਰੇ ਅਸੀਂ ਦੱਬ ਕੇ ਜੀ ਲਾਈਆਂ ਨੇ ਸਾਈਡ 'ਚ, ਤੇ ਹੌਲੀ ਹੌਲੀ ਚੱਲਦੇ ਹਾਂ ਅੱਗੇ ਨੂੰ। ਮੈਂ ਤੇ ਗੋਬਿੰਦ ਵੀਰਾ ਜਾ ਰਹੇ ਹੁਣ ਅੱਗੇ ਨੂੰ, ਦੇਖੀਏ ਕਿੱਥੇ ਕੁ ਤੱਕ ਟ੍ਰੈਫਿਕ ਜਾਮ ਹੈ, ਤੇ ਫੇਰ ਬਣਾਉਂਦੇ ਹਾਂ ਮੂਡ ਕੀ ਕਰਨਾ ਹੁਣ ਅੱਗੇ ਦਾ ਪ੍ਰੋਸੈਸ ਕੀ ਹੈ। ਉਹ ਪੰਪ ਤੱਕ, ਪੰਪ ਕਹਿ ਰਿਹਾ, ਪੈਟਰੋਲ ਪੰਪ ਤੇ ਗੱਡੀਆਂ ਨੇ, ਟਰੱਕ, ਉੱਥੇ ਤੱਕ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਆ ਤਕੜੀ ਟ੍ਰੈਫਿਕ ਰੋਕੀ ਹੋਈ ਹੈ ਜੀ ਨਿਕਲ ਸਕਾ। ਬਾਕੀ ਤੁਸੀਂ ਟ੍ਰੈਫਿਕ ਦੇਖ ਰਹੇ ਹੋ, ਪਿਛਲੇ ਤਿੰਨ ਕਿਲੋਮੀਟਰ ਤੋਂ ਇੱਦਾਂ ਹੀ ਚੱਲ ਰਹੀ ਹੈ, ਤੇ ਤਕਰੀਬਨ ਪਿਛਲੇ ਚਾਰ ਪੰਜ ਸਾਲਾਂ ਤੋਂ ਇਹੀ ਹਾਲ ਹੈ ਇਹ ਜਗ੍ਹਾ ਦਾ, ਕੋਈ ਸੁਧਾਰ ਨਹੀਂ ਹੋ ਪਾ ਰਿਹਾ। ਪਤਾ ਨਹੀਂ ਕਿਆ ਰੀਜ਼ਨ ਹੈ ਕਿਆ ਨਹੀਂ। ਡੇਲੀ ਡੇਲੀ ਲੈਂਡਸਲਾਈਡ ਹੁੰਦੀ ਹੈ, ਮੌਸਮ ਸਾਫ਼ ਹੈ, ਠੰਡ ਹੈ, ਗਰਮੀ ਹੈ, ਕੁਛ ਵੀ ਹੋਵੇ।
प्लीज आगे जाओगे ऐसे जगह खाली मिलेगी, गाड़ी ले जाओ, थोड़ी थोड़ी करके आगे कर लो। हमने पिछली बार गाड़ी में ऐसे ऐसे ही किया था हमने। ਬਈ ਬਹੁਤ ਔਖਾ ਹੁੰਦਾ। ਆਹ ਬਾਈ ਗੱਡੀ ਵਾਲਾ ਖੜਾ ਸੀ, ਕਹਿੰਦਾ ਘੰਟਾ ਹੋ ਗਿਆ ਤਕਰੀਬਨ ਸਾਨੂੰ ਖੜਿਆ ਨੂੰ ਉਰੇ, ਤੇ ਸਾਨੂੰ ਤਾਂ ਤਕਰੀਬਨ ਪੰਜ ਕੁ ਮਿੰਟ ਹੀ ਹੋਏ ਸੀ। ਹੁਣ ਅਸੀਂ ਅੱਗੇ ਜਾਣ ਲੱਗੇ ਹਾਂ, ਥੋੜ੍ਹਾ ਟਰਾਈ ਕਰਦੇ ਹਾਂ ਚਲੋ ਕਿ ਫਰੰਟ 'ਤੇ ਲੱਗ ਜਾਈਏ ਤੇ ਰਾਹ ਖੁੱਲੇ ਤਾਂ ਨਾਲ ਦੇ ਨਾਲ ਆਪਾਂ ਕਲੀਅਰ ਵਾਈਜ਼ ਨਿਕਲ।
ਐਦਾਂ ਜਾਮ ਲੱਗਿਆ ਹੋਇਆ ਕੁਛ, ਤਕਰੀਬਨ ਪਿਛਲੇ ਚਾਰ ਕਿਲੋਮੀਟਰ ਤੋਂ ਐਦਾਂ ਹੀ ਰੋਡ ਤੇ ਗੱਡੀਆਂ ਖੜੀਆਂ ਨੇ ਤੇ ਆਹ ਅੱਗੇ ਉਰੇ ਬੈਰੀਕੇਡ ਲੱਗਿਆ ਹੋਇਆ। ਬੈਰੀਕੇਡ ਚੱਕਣਗੇ ਜਦੋਂ ਰੋਡ ਰੂਟ ਠੀਕ ਹੋ ਜਾਊਗਾ ਅੱਗੇ ਲੈਂਡਸਲਾਈਡ, ਫੇਰ ਉਰੇ ਤੋਂ ਨਿਕਲਾਂਗੇ ਆਪਾਂ ਅੱਗੇ ਵੱਲ ਨੂੰ।
ਫਾਈਨਲੀ ਚਾਰ ਘੰਟਿਆਂ ਤੋਂ ਬਾਅਦ ਰਾਹ ਖੁੱਲ ਗਿਆ। ਚਲੋ ਭਾਜੀ ਅੱਗੇ ਨਿਕਲੋ ਅੱਗੇ। ਚਾਰ ਵਜੇ ਆ ਗਏ ਸੀਗੇ ਤੇ ਪੌਣੇ ਅੱਠ ਵੱਜ ਚੁੱਕੇ ਆ। ਬਹੁਤ ਔਖਾ ਟਾਈਮ ਕੱਢਿਆ, ਕਦੋਂ ਖੁੱਲੇਗਾ ਕਦੋਂ ਖੁੱਲੇਗਾ ਦੇਖੀ ਗਏ। ਫਾਈਨਲੀ ਚਲੋ ਖੁੱਲ੍ਹਣਾ ਤਾਂ ਆਈ ਸੀਗਾ, ਕਿਉਂਕਿ ਜੇ ਅਸੀਂ ਕੱਲ੍ਹ ਵਾਪਸ ਮੁੜ ਜਾਂਦੇ ਉਰੇ ਤੋਂ ਵੀਹ ਪੱਚੀ ਕਿਲੋਮੀਟਰ ਪਿੱਛੇ ਹੋਟਲ ਲੈ ਲੈਂਦੇ, ਫਿਰ ਅਗਲੇ ਦਿਨ ਉਰੇ ਆ ਕੇ ਸਵੇਰੇ ਚਾਰ ਪੰਜ ਘੰਟੇ ਲੱਗ ਜਾਂਦੇ, ਸਾਡੀ ਅੱਧੀ ਦਿਹਾੜੀ ਖਰਾਬ ਹੋ ਜਾਂਦੀ ਸੀਗੀ। ਹੁਣ ਚਲੋ ਅੱਗੇ ਉਰੇ ਕ੍ਰੋਸ ਕਰਕੇ ਕਿਤੇ ਦੇਖ ਕੇ ਹੋਟਲ ਵਗੈਰਾ ਲਵਾਂਗੇ, ਰੁਕਾਂਗੇ। ਸਾਡੇ ਵਾਲੀ ਸਾਈਡ ਤੋਂ ਇਕੱਲੇ ਬਾਈਕਰ ਹੀ ਕੱਢੇ ਸੀਗੇ, ਸਾਰਾ ਰੋਡ ਨਹੀਂ ਓਪਨ ਹੋਇਆ ਕਿਉਂਕਿ ਅੱਗੇ ਜਗ੍ਹਾ ਛੋਟੀ ਹੈ, ਤਾਂ ਵਨ ਬਾਏ ਵਨ ਇੱਕ ਸਾਈਡ ਤੋਂ ਟ੍ਰੈਫਿਕ ਕੱਢ ਕੇ ਫਿਰ ਦੂਜੇ ਪਾਸੇ ਤੋਂ ਤੋਰਨਗੇ। ਪਰ ਇਹ ਚਲੋ ਬਾਈਕਰ ਕੱਢਤੇ, ਅਸੀਂ ਤਾਂ ਨਿਕਲੀਏ। ਗੇਟਵੇ ਆਫ ਕਿੰਨੌਰ ਜੋ ਕੁਦਰਤੀ ਬਣਿਆ ਹੋਇਆ ਵੀ ਹਨੇਰੇ 'ਚ ਹੀ ਨਿਕਲ ਗਿਆ। ਚਲੋ ਬੈਡ ਲੱਕ, ਨੈਕਸਟ ਟਾਈਮ। ਬਹੁਤ ਸੋਹਣੀ ਸੀ, ਬਹੁਤ ਇੱਛਾ ਸੀਗੀ ਉਰੇ ਖੜ੍ਹ ਕੇ ਬਾਈਕ ਦੀ ਐਵੇਂ ਫੋਟੋ ਖਿੱਚਾਂਗੇ, ਆਪਣੀ ਐਵੇਂ ਫੋਟੋ ਖਿੱਚਾਂਗੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ। ਉੱਦਾਂ ਅਸੀਂ ਸਾਢੇ ਕੁ ਚਾਰ ਵਜੇ ਆਏ ਨੇ, ਕਿਉਂਕਿ ਪੰਦਰਾਂ ਮਿੰਟ ਲੱਗੇ ਆਉਣ ਨੂੰ ਉਰੇ, ਚਾਰ ਸਵਾ ਚਾਰ ਵਜੇ ਆ ਗਏ ਸੀਗੇ ਤੇ ਹੁਣ ਹਨੇਰਾ ਹੋਇਆ, ਹੁਣ ਤਾਂ ਕੋਈ ਬਣ ਨਹੀਂ ਸਕਦਾ ਮਾਹੌਲ ਚਾਲ। ਚਲੋ ਜੋ ਹੁੰਦਾ ਚੰਗੇ ਲਈ ਹੁੰਦਾ, ਨੈਕਸਟ ਟਾਈਮ ਆਵਾਂਗੇ ਦੁਬਾਰਾ ਇਸ ਬਹਾਨੇ ਨਾਲ ਹੀ ਕਿ ਗੇਟਵੇ ਆਫ ਕਿੰਨੌਰ ਜੋ ਕੁਦਰਤੀ ਇੱਕ ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਹੈ ਫੋਟੋ ਫੋਟੋ ਖਿਚਾਉਣ ਵਾਸਤੇ ਉਰੇ। ਲਾਸਟ ਟਾਈਮ ਆਏ ਸੀਗੇ, ਵਿਊ ਦੇਖੇ ਸੀਗੇ, ਪਰ ਹੁਣ ਫੇਰ ਮਨ ਸੀਗਾ ਵਿਊ ਇਹਨਾਂ ਨੂੰ ਦੇਖਣ ਦਾ, ਕਿਉਂਕਿ ਵਿਊ ਹੈ ਹੀ ਇੰਨੇ ਸੋਹਣੇ। ਉੱਪਰ ਥੱਲੇ ਵੀ ਸੜਕ ਹੈ, ਉੱਪਰ ਵੀ ਤਕਰੀਬਨ ਪਹਾੜ ਨੂੰ ਕੱਟ ਕੇ ਗੱਭੋਂ ਰੋਡ ਬਣਾਇਆ ਹੋਇਆ ਉਰੇ। ਮੂਡ ਚਾਰ ਘੰਟੇ ਰੁਕਣ ਕਰਕੇ ਅਪਸੈਟ ਨਹੀਂ ਹੋਇਆ ਜਿੰਨਾ ਇਹ ਵਿਊ ਨਾ ਦੇਖਣ ਕਰਕੇ ਹੋ ਗਿਆ। ਚਲੋ ਕੋਈ ਨਹੀਂ, ਕੁਛ ਨਹੀਂ ਕਰ ਸਕਦੇ, ਅੱਗੇ ਬਹੁਤ ਵਿਊ ਆਉਣੇ ਨੇ, ਉਹਨਾਂ ਦੇਖਾਂਗੇ, ਨਜ਼ਾਰਾ ਲਵਾਂਗੇ ਅਗਲੇ ਵਲੋਗਾਂ 'ਚ ਜੋ ਕਿ ਦਿਖਣਗੇ। ਫਿਲਹਾਲ ਹੁਣ ਕੋਈ ਰਹਿਣ ਦਾ ਠਿਕਾਣਾ ਲੱਭਦੇ ਹਾਂ। ਆਹ ਜਗ੍ਹਾ ਸੀ ਜੀ ਜਿਹਦੇ ਕਰਕੇ ਰੋਡ ਆਪਾਂ ਨੂੰ ਚਾਰ ਘੰਟੇ ਰੁਕਣਾ ਪਿਆ। ਓ ਹੋ ਹੋ, ਬਹੁਤ ਬਹੁਤ ਮਾੜੇ ਹਾਲ ਹੈ ਵੈਸੇ ਰਾਹ ਦੇ, ਬਹੁਤ ਮਾੜੇ ਹਾਲ ਹੈ। ਹਾਏ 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 ਹਾਏ, ਉਹ ਭੈਣ 'ਚ ਫਸ ਗਏ।
ਓ ਭਾਈ ਸਾਹਿਬ, ਤਾਰ ਲਓ, ਇੱਕ ਬੰਦਾ ਤਾਰ ਲਓ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਹੋ ਟੂ ਹੋ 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 ਹੋ, ਫੱਕ ਆਫ ਹੋ ਗਿਆ ਕੰਮ। ਉਹ ਬਾਈ ਜੀ, ਅੱਧੀ ਰਾਤਾਂ ਨੂੰ ਕਿੱਚੜ ਗਾਲਾ ਰੋਡ ਚੈੱਕ ਕਰੋ। ਆਹ ਏਰੀਆ ਜੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਕਈ ਸਾਲਾਂ ਤੋਂ ਲੈਂਡਸਲਾਈਡ ਹੋ ਰਹੀ ਹੈ। ਆਹ ਹੈ ਜੀ ਉਹ ਏਰੀਆ। ਇੱਕ ਪਿੱਛੇ ਵਾਟਰ ਕ੍ਰੋਸਿੰਗ ਸੀਗੀ ਤੇ ਉਰੇ ਆ ਚਿੱਕੜ ਹੈ। ਚਲੋ ਕੋਈ ਨਹੀਂ, ਚੱਲਦੇ ਆ ਹੌਲੀ ਹੌਲੀ, ਬਾਈ ਹੁਣਾਂ ਨਾਲ ਨੇ। ਵੀਰੇ, ਪੈਰ ਨਾ ਲਾਓ ਜ਼ਿਆਦਾ, ਪੈਰ ਨਾ ਲਾਓ, ਚੱਲਣ ਦੋ ਇੱਕ ਸਪੀਡ ਤੇ, ਪੈਰ ਨਾ ਲਾਓ।
ਅਰੇ ਬੰਦੇ ਆ।
ਤਾਂ ਥੋੜਾ ਸਰਪ੍ਰਾਈਜ਼ ਜਿਹਾ ਹੀ ਹੋ ਗਿਆ, ਸੋਚਿਆ ਨਹੀਂ ਸੀਗਾ ਕਿ ਕੁਛ ਇਦਾਂ ਦਾ ਸਪੀਤੀ ਤੋਂ ਪਹਿਲਾਂ ਦੇਖਣ ਨੂੰ ਮਿਲ ਜੂਗਾ। ਚਲੋ ਉਧਰਲੇ ਪਾਸੇ ਚੰਦਰਤਾਲ ਤਾਂ ਉਧਰ ਐਕਸਪੈਕਟੇਸ਼ਨ ਸੀਗੀਆਂ ਕਿ ਲੈਂਡਸਲਾਈਡ ਵੀ ਮਿਲ ਸਕਦੀ ਹੈ ਜਾਂ ਵਾਟਰ ਕ੍ਰੋਸਿੰਗ ਮਿਲ ਸਕਦੀ ਹੈ, ਟੁੱਟੇ ਭੱਜੇ ਆਫ ਰੋਡ ਤਾਂ ਮਿਲਣਾ ਹੀ ਮਿਲਣਾ, ਪਰ ਉਰੇ ਕੁਛ ਸਿਲੇਬਸ ਆਊਟ ਆਫ ਸਿਲੇਬਸ ਆ ਗਿਆ ਤੇ ਤਿਆਰੀ ਵੀ ਨਹੀਂ ਸੀਗੀ ਇਹਦੀ। ਚਲੋ ਕੋਈ ਨਹੀਂ, ਕਰ ਲਾਂਗੇ। ਥੋੜਾ ਪਿਛਲਾ ਚਾਰ ਪੰਜ ਕਿਲੋਮੀਟਰ ਦਾ ਰਾਹ ਔਖਾ ਸੀਗਾ, ਜਿਵੇਂ ਕਿ ਮਾਹੌਲ ਚਾਲ ਤੁਸੀਂ ਦੇਖਿਆ ਹੀ ਆ, ਲਾਈਟ ਘੱਟ ਹੀ ਆ, ਪਤਾ ਨਹੀਂ ਕਿੱਦਾਂ ਦਾ ਵੀਡੀਓ ਸ਼ੂਟ ਹੋਇਆ ਕਿ ਨਹੀਂ ਹੋਇਆ। ਤੇ ਹੁਣ ਮੁੰਡੇ ਇਕੱਠੇ ਹੋ ਗਏ ਨੇ, ਅੱਗੇ ਨੂੰ ਚੱਲਦੇ ਆ। ਘੰਟੇ ਵੱਜੇ ਅੱਠ ਗਏ ਨੇ ਹਜੇ, ਤੇ ਇੱਕ ਡੇਢ ਘੰਟੇ ਦਾ ਸਫ਼ਰ ਕਰਾਂਗੇ ਹੋਰ ਕਲਪਾ ਰਕੋਂਗਪਿਓ ਸਮਥਿੰਗ ਕੁਛ ਕਿਤੇ ਤੱਕ, ਜਾਂ ਸਪੈਲੋ ਪਿੰਡ ਹੈਗਾ ਉੱਥੇ, ਉੱਥੇ ਵੀ ਸਹੀ ਹੁੰਦਾ ਰਹਿਣ ਸਹਿਣ ਦਾ ਪ੍ਰੋਗਰਾਮ। ਚਾਰ ਬਾਈਕਾਂ ਇਕੱਠੀਆਂ ਹੋ ਗਈਆਂ, ਇਹਨਾਂ ਨੇ ਤਾਂ ਪੂਰੀ ਜਾਗਰੂਕ ਕਰਤੀ ਹੈ। ਐਦਾਂ ਦਾ ਸੀਗਾ ਸਾਰਾ ਪਿਛਲਾ ਜੋ ਪੈਚ ਸੀਗਾ ਪੰਜ ਸੱਤ ਕਿਲੋਮੀਟਰ ਦਾ, ਐਦਾਂ ਦਾ ਰੋਡ ਸੀਗਾ। ਓਏ ਹੋਏ ਯਾਰ, ਰਾਤ ਨੂੰ ਵੀ ਪੂਰਾ ਨਜ਼ਾਰਾ ਦੇ ਰਿਹਾ ਉੱਦਾਂ ਦਾ ਇਹ। ਵਾਓ, ਗੱਲਬਾਤ ਘੈਂਟ ਆ ਪੂਰੀ। ਹਾਏ ਹਾਏ ਹਾਏ, ਮੀਂਹ ਵੀ ਪਾ ਰਿਹਾ ਹਲਕਾ ਹਲਕਾ, ਨਜ਼ਾਰੇਦਾਰ, ਕਿਆ ਬਾਤ ਹੈ। ਆਹ ਟਰੱਕ ਬਾਈ ਖੜੇ ਨੇ ਉਰੇ, ਦੇਖੋ ਕਿਸ ਹਿਸਾਬ ਨਾਲ ਵਿਚਾਰੇ ਰਾਤਾਂ ਕੱਟਦੇ ਨੇ ਸੜਕਾਂ ਤੇ। ਗੱਲਾਂ ਕਰਨੀਆਂ ਸੌਖੀਆਂ ਨੇ, ਕਮਾਈਆਂ ਕਰਨੀਆਂ ਬਾਈ ਔਖੀਆਂ ਨੇ। ਦੇਖੋ ਬਾਹਲੀ ਔਖੀ ਆ ਬਾਈ ਟਰੱਕਾਂ ਵਾਲਿਆਂ ਦੀ ਲਾਈਫ ਵੀ ਵੀਰਾਂ ਦੀ। ਪਤਾ ਨਹੀਂ ਕਦੋਂ ਛੱਡਣਗੇ, ਕਦੋਂ ਅੱਗੇ ਪਹੁੰਚਣਗੇ, ਫੇਰ ਰੋਕਣਗੇ, ਫੇਰ ਪਹੁੰਚਣਗੇ। ਰੱਬ ਰਾਖਾ।
ਇੱਦਾਂ ਹੀ ਨਹੀਂ ਰਣਜੀਤ ਬਾਵੇ ਬਾਈ ਨੇ ਵੀ ਕਿਹਾ, ਟਰੱਕ ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਟਰੱਕਾਂ ਦੀ। ਵਾਓ ਯਾਰ, ਸਲੂਟ ਆ ਇਹਨਾਂ ਨੂੰ ਵੀ ਯਾਰ, ਜਿਹੜੇ ਵਿਚਾਰੇ ਸਾਡੇ ਤੱਕ ਸਮਾਨ ਪਹੁੰਚਾਉਂਦੇ ਨੇ, ਉਰੇ ਤੋਂ ਫਲ ਫਰੂਟ ਪੰਜਾਬਾਂ ਤੱਕ ਪਹੁੰਚਾਉਂਦੇ ਨੇ, ਪੰਜਾਬ ਤੱਕ ਜਾ ਕੇ ਦਿੱਲੀ ਤੱਕ, ਹੋਰ ਸਟੇਟਾਂ ਤੱਕ ਪਹੁੰਚਾਉਂਦੇ ਨੇ। ਅਤੇ ਉੱਥੋਂ ਰਾਸ਼ਨ ਉਰੇ ਤੱਕ ਲੈ ਕੇ ਆਉਣਾ ਵੀ ਟੂਰਿਸਟ ਪਲੇਸਾਂ 'ਤੇ ਵੀ ਬਹੁਤ ਮੁਸ਼ਕਿਲ ਆ ਬਈ। ਰਾਹ ਤੁਸੀਂ ਦੇਖਿਆ ਹੀ ਆ ਕਿੱਦਾਂ ਦਾ, ਇਹਨਾਂ ਨੇ ਤਾਂ ਰੋਜ਼ ਉਰੇ ਟਰੈਵਲ ਕਰਨਾ। ਇੱਕ ਕੈਮਰੇ 'ਚ ਨਹੀਂ ਪਤਾ ਨਹੀਂ, ਕੈਮਰੇ 'ਚ ਪਤਾ ਨਹੀਂ ਕਿੱਦਾਂ ਦੀ ਰਿਕਾਰਡਿੰਗ ਹੋ ਰਹੀ ਹੈ, ਪਰ ਉੱਦਾਂ ਮੁੰਡਿਆਂ ਨੇ ਪੂਰਾ ਦਿਨ ਚੜਾਇਆ ਹੋਇਆ, ਪਤਾ ਲੱਗਦਾ ਕਿ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਐਲ ਈ ਡੀ ਲਾਈਟਾਂ 'ਤੇ ਲੱਗਿਆ ਹੋਇਆ। ਉਹ ਪਟਿਆਲਾ ਬਾਈਕਰ ਪਾ ਰਹੇ ਨੇ ਧੱਕ, ਇਹ ਗੱਲਬਾਤ।
ਲੋ ਜੀ, ਆਪਣੇ ਬਾਈਕ ਵਗੈਰਾ ਰੋਡ ਤੇ ਹੀ ਲੱਗ ਗਏ ਨੇ ਤੇ ਉਹ ਉੱਪਰ ਤੀਜੀ ਚੌਥੀ ਪੰਜਵੀਂ ਮੰਜ਼ਿਲ ਤੇ ਹੈ ਆਪਣਾ ਰੂਮ। ਤੇ ਚੱਲਦੇ ਹਾਂ ਆਪਾਂ ਰੂਮ ਨੂੰ, ਟਾਈਮ ਹੋ ਗਿਆ ਸਾਢੇ ਦਸ, ਰੋਟੀ ਪਾਣੀ ਖਾ ਆਏ ਆ। ਦੋ ਬੰਦੇ ਆ ਬੈਠੇ ਆ, ਦੋ ਬੰਦੇ ਉਹ ਸਲਾਹ ਕੁਛ ਕਰੀ ਜਾਂਦੇ ਨੇ। ਆਹ ਹੈ ਸਾਡਾ double room, double cum single, ਨਾਲ ਕਿਚਨ ਵੀ ਹੈਗੀ।
ਜੀ ਜੀ
ਵੀਰੇ, ਆਪ- ਆਪਣਾ ਆਊਟਫਿਟ ਵੀ
ਸਬਜ਼ੀਆਂ ਸੁਬਜ਼ੀਆਂ ਨਹੀਂ ਲਿਆਂਦੀਆਂ ਹੋਈਆਂ। ਤੇ ਹੁਣ ਆਪਾਂ ਸੌਂਦੇ ਹਾਂ, ਵਲੋਗ ਕਰਦੇ ਹਾਂ ਉਰੇ ਖਤਮ। Good night.
Outfit ਵੀ ਦਿਖਾਓ ਆਪਣਾ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਵੀਰੇ ਦਾ ਆਊਟਫਿਟ ਦੇਖੋ।
ਨਾ, ਉਹ ਆਪਾਂ ਅਗਲੇ ਵਲੋਗ 'ਚ ਦੇਖਾਂਗੇ ਜਦੋਂ ਉਸ 'ਚ ਨਹਾਵਾਂਗੇ, ਨਦੀ 'ਚ ਨਹਾਵਾਂਗੇ। Okay, good night, take care.